ਹਾਂਜੀ ਦੋਸਤੋ, 3200 ਸਕੁਅਰ ਫੁੱਟ ਦੀ ਬਹੁਤ ਸੋਹਣੀ ਲੁੱਕ ਦੀ ਆਪਾਂ ਹਵੇਲੀ ਲੈ ਕੇ ਆਏ ਤੁਹਾਡੇ ਵਾਸਤੇ, ਜੋ ਕਿ 2000 ਸਕੁਅਰ ਫੁੱਟ ਏਰੀਆ ਥੱਲੇ ਬਣਿਆ ਹੋਇਆ ਜੀ, 1200 ਉੱਪਰ ਬਣਿਆ ਹੋਇਆ। ਤੇ ਇਹਦੇ ਤੇ ਜੋ ਇੱਟ ਵਰਤੀ ਗਈ ਆ, ਉਹ ਡੇਰਾ ਬੱਸੀ ਦੀ ਵਰਤੀ ਗਈ ਹੈ ਜੀ ਸਾਰੀ। ਤੇ ਇਹਦੇ ਤੇ ਸਿੰਪਲ ਇੱਟ ਵੀ ਜਿੱਥੇ ਲੋੜ ਸੀਗੀ, ਉੱਥੇ ਉਹ ਵਰਤੀ ਗਈ ਆ। ਉਹ ਤੁਹਾਨੂੰ ਸਾਰੀ ਆਪਾਂ ਦਿਖਾਵਾਂਗੇ। ਤੇ ਤੁਸੀਂ ਇਹਦਾ ਫਰੰਟ ਦੇਖੋ ਇੱਕ ਵਾਰੀ, ਬਹੁਤ ਸੋਹਣਾ ਦਿੱਤਾ ਹੋਇਆ ਜੀ ਇਹਨੂੰ। ਤੇ ਅੰਦਰ ਤੋਂ ਵੀ ਜਿੰਨਾ ਇਹਦਾ ਕੰਮ ਹੋਇਆ, ਸਾਰਾ ਪੱਥਰ ਦਾ ਕੰਮ ਹੋਇਆ ਹੋਇਆ ਜੀ ਇਹਦਾ ਸਾਰਾ ਹਜੇ ਤੱਕ। ਤੇ ਬਾਹਰੋਂ ਬਣਾਈ ਗਈ ਹੈ, ਅੰਦਰੋਂ ਵੀ ਪੱਥਰ ਦਾ ਜੋ ਕੰਮ ਹੈ, ਜੋ ਕੰਮ ਰਹਿੰਦਾ, ਜੋ ਹੋਇਆ ਹੋਇਆ, ਤੁਸੀਂ ਸਾਰਾ ਧਿਆਨ ਮਾਰਨਾ। ਤੇ ਇਹਦੇ ਆਇਆ ਖਰਚਾ ਵੀ ਆਪਾਂ ਤੁਹਾਨੂੰ ਦੱਸਾਂਗੇ ਸਾਰਾ। ਇੱਕ ਵਾਰੀ ਤੁਸੀਂ ਝਾਤ ਮਾਰੋ ਫਰੰਟ ਸਾਈਡ ਤੋਂ, ਬਹੁਤ ਸੋਹਣੀ ਲੁੱਕ ਦਿੱਤੀ ਹੈ ਜੀ। ਜਿੱਥੇ ਜਿੱਥੇ ਨਕਸ਼ੇ ਦੇ ਵਿੱਚ ਕੁਛ ਨਾ ਕੁਛ ਚੇਂਜ ਕੀਤਾ ਹੋਇਆ, ਤਾਂ ਉਹ ਆਪਾਂ ਤੁਹਾਨੂੰ ਦੱਸਦੇ ਹਾਂ। ਆਹ ਕਾਲਮ ਨੇ ਜਿਹੜੇ, ਕਾਲਮਾਂ ਤੇ ਟਾਇਲ ਚੜ੍ਹਨੀ ਸੀਗੀ, ਇੱਥੇ ਬਾਈ ਹੋਰਾਂ ਨੇ ਇੱਟ ਨਾਲ ਹੀ ਵਰਕ ਕੀਤਾ, ਇੱਟ ਹੀ ਲੱਗੀ ਹੈ ਜੀ ਸਾਰੇ, ਇੱਟ ਨਾਲ ਹੀ ਲੁੱਕ ਦੇਤੀ। ਤੇ ਉੱਪਰ ਜੋ ਜਾਲੀ ਹੈ, ਜਿੱਥੇ ਆਪਾਂ ਹਵੇਲੀਆਂ ਕੋਠੀਆਂ ਦੇ ਵਿੱਚ ਜਾਲੀ ਜਾਂ ਪਾਵੇ ਲੱਗੇ ਦੇਖਦੇ ਹਾਂ, ਉੱਥੇ ਬਾਈ ਹੋਰਾਂ ਨੇ ਇੱਟ ਨਾਲ ਹੀ ਡਿਜ਼ਾਈਨ ਦਿੱਤਾ ਜਾਲੀ ਦਾ ਵੀ, ਕਿਉਂਕਿ ਉਹ ਮਜ਼ਬੂਤੀ ਹੈ, ਕਹਿੰਦੇ ਇਹਦੇ ਨਾਲ ਵਧੀਆ ਮਜ਼ਬੂਤੀ ਬਣਦੀ ਹੈ। ਤੇ ਪੱਥਰ ਵੀ ਬਹੁਤ ਵਧੀਆ ਤਰੀਕੇ ਦਾ ਲੱਗਿਆ ਜੀ, ਡੁੰਗਰੀ ਵਰਤੀ ਹੈ ਸਾਰੀ ਹਵੇਲੀ ਦੇ ਵਿੱਚ। ਬਾਈ ਹੋਰੀ ਕਹਿੰਦੇ ਸਾਰੀ ਚੀਜ਼ ਅੱਗੇ ਵੀ ਕੁਆਲਿਟੀ ਦੀ ਲਾਉਣੀ ਹੈ। ਤੇ ਇਹਦੇ ਤੇ ਜੋ ਖਰਚਾ ਹੈ ਆਪਾਂ ਤੁਹਾਨੂੰ ਦੱਸਦੇ ਹਾਂ। ਤੇ ਪੱਥਰ ਵੀ ਬਹੁਤ ਵਧੀਆ ਤਰੀਕੇ ਨਾਲ ਲਾਇਆ, ਬਹੁਤ ਸੋਹਣਾ ਲੱਗਦਾ। ਤੇ ਆਹ ਦੇਖੋ, ਕਾਲਮਾਂ ਦੇ ਉੱਪਰ ਵੀ ਗੋਲੇ ਬਣਾਏ ਆ, ਗੋਲੇ ਬਣਾ ਕੇ ਬਹੁਤ ਸੋਹਣਾ ਡਿਜ਼ਾਈਨ ਦਿੱਤਾ ਹੋਇਆ ਤੇ ਬਹੁਤ ਵਧੀਆ ਲੱਗਦੀ ਹੈ ਸਾਰੀ। ਉੱਪਰ ਵਾਲੇ ਪੋਰਸ਼ਨ ਦੇ ਵਿੱਚ ਆਪਾਂ ਤੁਹਾਨੂੰ ਟਾਈਲਾਂ ਲੱਗੀਆਂ, ਉਹ ਵੀ ਤੁਹਾਨੂੰ ਦਿਖਾਵਾਂਗੇ। ਤੇ ਇਹਦੇ 'ਚ ਖੁੱਲ੍ਹੇ ਖੁੱਲ੍ਹੇ ਰੂਮ ਬਣੇ ਆ, ਉਹ ਆਪਾਂ ਸਾਰੇ ਆਪਾਂ ਇੱਕ ਵਾਰੀ ਝਾਤ ਮਰਵਾਉਂਦੇ ਹਾਂ ਤੁਹਾਨੂੰ ਅੰਦਰ ਤੋਂ। ਆਪਾਂ ਇਹਦੇ ਅੰਦਰ ਐਂਟਰ ਹੁੰਦੇ ਹਾਂ ਇੱਕ ਵਾਰੀ ਪੋਰਚ ਵਾਲੀ ਸਾਈਡ ਤੋਂ। ਤੇ ਬਾਹਰੋਂ ਤੁਸੀਂ ਲੁੱਕ ਇਹਦੀ ਇੱਕ ਵਾਰੀ ਦੇਖ ਹੀ ਲਈ, ਬਹੁਤ ਸੋਹਣੀ ਹੈ। ਅੰਦਰੋਂ ਵੀ ਖੁੱਲ੍ਹੇ ਖੁੱਲ੍ਹੇ ਰੂਮ ਬਣਾ ਕੇ ਬਹੁਤ ਵਧੀਆ ਏਰੀਆ, 3200 ਸਕੁਅਰ ਫੁੱਟ ਏਰੀਆ ਦੇ ਵਿੱਚ ਬਹੁਤ ਸੋਹਣੀ ਲੁੱਕ ਦੇ ਕੇ ਬਣਾਈ ਹੈ। ਤੇ ਇਹਦੇ ਤੇ ਖਰਚਾ ਆਪਾਂ ਤੁਹਾਨੂੰ ਦੱਸ ਦਿੰਦੇ ਹਾਂ ਜੀ, ਇਹਦੇ ਤੇ ਖਰਚਾ 37 ਲੱਖ ਰੁਪਇਆ ਹੁਣ ਤੱਕ ਹੋਇਆ ਜੀ। ਤੇ ਤੁਹਾਨੂੰ ਨੰਬਰ ਵੀ ਦੇਵਾਂਗੇ, ਠੇਕੇਦਾਰ ਭਰਾ ਦਾ ਨੰਬਰ ਵੀ ਤੁਹਾਨੂੰ ਮੈਂਸ਼ਨ ਕਰਾਂਗੇ, ਤੁਸੀਂ ਗੱਲਬਾਤ ਕਰ ਸਕਦੇ ਹੋ। ਤੁਸੀਂ ਕੋਈ ਵੀ ਗੱਲਬਾਤ ਇਹਦੇ ਬਾਰੇ ਪੁੱਛਣੀ ਹੈ ਤਾਂ ਪੁੱਛ ਸਕਦੇ ਹੋ, ਤੇ ਉਹ ਨੰਬਰ ਮੈਂਸ਼ਨ ਕਰਾਂਗੇ, ਉਹਦੇ ਤੇ ਗੱਲਬਾਤ ਕਰ ਸਕਦੇ ਹੋ। ਤੇ ਆਪਾਂ ਐਂਟਰ ਹੁੰਦੇ ਹਾਂ ਜੀ ਪੋਰਚ ਵਾਲੀ ਸਾਈਡ ਤੋਂ। ਤੇ ਕਈ ਭਰਾ ਆਪਾਂ ਨੂੰ ਕਹਿ ਦਿੰਦੇ ਆ ਵੀ ਵੀਰੇ ਨਕਸ਼ਾ ਭੇਜ ਦਿਓ। ਨਕਸ਼ਾ ਵੀਰੇ ਤਾਂ ਆਪਾਂ ਮਕਸਦ ਹੁੰਦਾ, ਤੁਹਾਨੂੰ ਪਹਿਲਾਂ ਵੀ ਦੱਸਦੇ ਹਾਂ, ਆਪਾਂ ਇੱਕ ਵਾਰੀ ਤੁਹਾਨੂੰ ਦਿਖਾ ਦਿੰਦੇ ਹਾਂ ਫਰੰਟ ਤੋਂ ਵੀ ਚੀਜ਼, ਅੰਦਰੋਂ ਵੀ। ਤੁਸੀਂ ਇੱਕ ਵਾਰੀ ਜੋ ਵੀ ਇਹਦੇ 'ਚੋਂ ਕੁਛ ਨਾ ਕੁਛ ਤੁਹਾਨੂੰ ਚੰਗਾ ਲੱਗਦਾ ਹੁੰਦਾ, ਤੁਸੀਂ ਆਪਣੇ ਠੇਕੇਦਾਰ ਭਰਾ ਨੂੰ ਜਾਂ ਮਿਸਤਰੀ ਭਰਾ ਨੂੰ ਜਾਂ ਆਰਕੀਟੈਕਟ ਨੂੰ ਇਹਦੇ 'ਚੋਂ ਦੱਸ ਸਕਦੇ ਹੋ ਵੀ ਵੀਰੇ ਮੈਂ ਵੀ ਇੱਦਾਂ ਦਾ ਬਣਾਉਣਾ, ਤਾਂ ਉਹ ਕੁਛ ਨਾ ਕੁਛ ਆਈਡੀਆ ਲੈ ਕੇ ਬਣਾ ਦਿੰਦੇ ਆ। ਤੇ ਆਪਣਾ ਮਕਸਦ ਤੁਹਾਨੂੰ ਦਿਖਾਉਣਾ ਹੁੰਦਾ। ਤੇ ਆਪਾਂ ਲੌਬੀ ਦੇ ਏਰੀਆ ਦੇ 'ਚ ਆ ਗਏ ਜੀ ਪੋਰਚ ਵਾਲੀ ਸਾਈਡ ਤੋਂ। ਤੇ ਆਪਾਂ ਤੁਹਾਨੂੰ ਇੱਕ ਵਾਰੀ ਝਾਤ ਮਰਵਾ ਦਿੰਦੇ ਹਾਂ ਸਾਰੇ ਪਾਸੇ। ਆਹ ਦੇਖੋ, ਜਿੰਨਾ ਇਹਦਾ ਕੰਮ ਹੋਇਆ ਪੱਥਰ ਦਾ ਹੋਇਆ ਜੀ, ਪੌੜੀਆਂ ਚੜ੍ਹਾਤੀਆਂ ਉੱਧਰੋਂ। ਤੇ ਆਪਾਂ ਆਏ ਹਾਂ ਜੀ ਰਾਈਟ ਸਾਈਡ ਤੇ, ਜੋ ਕਿਚਨ ਹੈ, ਕਿਚਨ ਦੇ ਵਿੱਚ ਸੈਲਫ ਵਗੈਰਾ ਲਾ ਕੇ ਸਾਰੀ। ਤੇ ਬਾਹਰੋਂ ਆਹ ਵਿੰਡੋ ਆ ਗਈ, ਇਹ ਸਾਹਮਣੇ ਗੱਡੀ ਖੜ੍ਹੀ ਹੈ ਉੱਧਰ ਪੋਰਚ ਦੇ ਵਿੱਚ ਨਿਗਾਹ ਵੱਜਦੀ ਹੈ। ਇੱਥੋਂ ਆ ਗਿਆ ਜੋ ਆਹ ਜੋ ਸਿੰਕ ਦਾ ਏਰੀਆ ਹੈਗਾ, ਇੱਧਰੋਂ ਭਾਂਡੇ ਵਗੈਰਾ ਧੋਣ ਵਾਸਤੇ ਵਾਸ਼ਿੰਗ ਏਰੀਆ ਆ ਗਿਆ। ਤੇ ਇਹ ਵੀ ਪੱਥਰ ਦਾ ਲੱਗਿਆ ਹੋਇਆ ਇਹਦੇ 'ਚ ਸਿੰਕ ਵੀ। ਤੇ ਆਹ ਬਾਹਰਲੇ ਪਾਸੇ ਇੱਕ ਗੇਟ ਦਿੱਤਾ ਹੋਇਆ, ਤਾਂ ਜੋ ਇੱਧਰ ਆਪਾਂ ਗੇਟ ਕੱਢ ਕੇ ਕੋਈ ਬਣਾਉਣਾ ਹੋਵੇ ਤਾਂ ਜਗ੍ਹਾ ਇੱਕ ਪਾਸੇ ਆਪਾਂ ਚੁੱਲ੍ਹੇ ਚੌਂਕੇ ਦੀ ਵੀ ਬਣਾ ਸਕਦੇ ਹਾਂ, ਤੇ ਵੈਸੇ ਨਹੀਂ ਇੱਧਰੋਂ ਵੀ ਐਂਟਰ ਹੋ ਸਕਦੇ ਹਾਂ ਆਪਾਂ। ਤੇ ਆਹ ਆ ਗਿਆ ਜੀ ਮੇਨ ਗੇਟ ਕਿਚਨ ਦਾ। ਹੁਣ ਆਪਾਂ ਡਰਾਇੰਗ ਰੂਮ ਵਾਲੇ ਏਰੀਏ 'ਚ ਚੱਲਦੇ ਹਾਂ। ਇਹ ਵੀ ਖੁੱਲ੍ਹਾ ਬਣਿਆ ਹੋਇਆ ਤੇ ਇਹਦਾ ਇੱਕ ਗੇਟ ਬਾਹਰਲੇ ਪਾਸੇ, ਇੱਕ ਪੋਰਚ ਵਾਲਾ ਐਂਟਰੀ ਗੇਟ ਹੈ, ਇੱਕ ਇੱਧਰੋਂ ਹੈ ਜੀ। ਆਹ ਦੇਖੋ, ਇੱਕ ਵਿੰਡੋ ਲਾ ਕੇ ਇੱਕ ਐਂਟਰੀ ਗੇਟ ਇੱਧਰੋਂ ਦਿੱਤਾ ਹੋਇਆ, ਤੇ ਜੋ ਵੀ ਕੋਈ ਗੈਸਟ ਆਉਂਦਾ ਇੱਧਰੋਂ ਆ ਕੇ ਇੱਥੇ ਬੈਠ ਸਕਦਾ, ਇੱਧਰੋਂ ਵੀ ਐਂਟਰੀ ਕਰ ਸਕਦਾ। ਤੇ ਇੱਥੇ ਆਹ ਖੁੱਲ੍ਹਾ ਏਰੀਆ, ਇੱਥੇ ਪਰਦੇ ਵਗੈਰਾ ਜਾਂ ਕੋਈ ਸ਼ੀਸ਼ਾ ਵੀ ਭਰਵਾ ਲੈਂਦਾ, ਲੱਕੜ ਵਗੈਰਾ ਲਵਾ ਕੇ ਭਰਾ, ਉਹ ਅੱਗੇ ਦੀ ਪਲੈਨਿੰਗ ਹੈ। ਬਹੁਤ ਸੋਹਣੀ ਲੁੱਕ ਦੀ ਹਵੇਲੀ ਹੈ ਜੀ। ਤੇ ਜਿੱਥੇ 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 ਜਿਹੜਾ ਜਿਹੜਾ ਮਟੀਰੀਅਲ ਦੀ ਲੋੜ ਆ, ਬਾਈ ਹੋਰਾਂ ਨੇ ਉਹ ਵਰਤ ਕੇ ਬਣਾਈ ਹੈ, ਬਹੁਤ ਸੋਹਣੀ। ਤੇ ਇਹਦੇ 'ਤੇ ਖਰਚਾ 37 ਲੱਖ ਰੁਪਇਆ ਕੀਤਾ ਜੀ ਹੁਣ ਤੱਕ, ਤੇ 3200 ਸਕੁਅਰ ਫੁੱਟ 'ਤੇ। ਤੇ ਇੱਧਰੋਂ ਆਪਾਂ ਫਸਟ ਬੈੱਡਰੂਮ ਦੇ ਵਿੱਚ ਐਂਟਰ ਹੋਏ ਜੀ। ਇਹਦੇ 'ਚ ਦੋ ਵਿੰਡੋਆਂ ਦਿੱਤੀਆਂ, ਵਿੰਡੋਆਂ ਵੀ ਇੱਕ ਅਲੱਗ ਜਿਹੇ ਤਰੀਕੇ ਨਾਲ ਦਿੱਤੀਆਂ। ਤੁਹਾਨੂੰ ਉੱਪਰ ਤੋਂ ਵੀ ਦਿਖਾਵਾਂਗੇ, ਇਹ ਚੀਜ਼ ਨੇ ਬਹੁਤ ਸੋਹਣੀ ਲੁੱਕ ਦੇਣੀ ਹੈ। ਉੱਪਰ ਵੀ ਇਹਦੇ ਇੱਕ ਬੈੱਡਰੂਮ ਜੋ ਬਣਿਆ ਹੋਇਆ, ਉਹ ਵੀ ਖੁੱਲ੍ਹਾ ਬਣਿਆ ਹੋਇਆ। ਆਜੋ ਤੁਹਾਨੂੰ ਇੱਧਰੋਂ ਦਿਖਾਉਂਦੇ ਹਾਂ। ਇੱਕ ਆਹ ਕਾਮਨ ਵਾਸ਼ਰੂਮ ਹੈ ਜੀ, ਜੋ ਕਿ ਲੌਬੀ ਦੇ ਵਿੱਚ ਹੈ। ਅੰਦਰੋਂ ਉਹ ਦੇਖੋ ਸਾਹਮਣੇ ਤੁਸੀਂ ਦੇਖ ਰਹੇ ਹੋ, ਇਹਦੇ 'ਚ ਹਨੇਰਾ ਪੈ ਰਿਹਾ, ਹਜੇ ਲਾਈਟ ਵਗੈਰਾ ਲੱਗੀ ਨਹੀਂ। ਇਹ ਇੱਧਰਲੇ ਬੈੱਡਰੂਮ ਦੇ ਵਿੱਚ ਵੀ ਅਟੈਚ ਹੈ। ਇਹ ਉੱਧਰੋਂ ਡਰੈਸਿੰਗ ਰੂਮ ਆ ਗਿਆ, ਇੱਧਰੋਂ ਵਾਸ਼ਰੂਮ ਹੈ। ਤੇ ਆਹ ਦੇਖੋ, ਇੱਧਰੋਂ ਡਰੈਸਿੰਗ ਰੂਮ ਆ ਗਿਆ ਬੈੱਡਰੂਮ ਦੇ ਵਿੱਚ, ਤੇ ਵਾਸ਼ਰੂਮ ਵੀ ਅਟੈਚ ਹੈ ਤੇ ਲੌਬੀ ਨਾਲ ਵੀ ਅਟੈਚ ਹੈਗਾ। ਇੱਧਰ ਇੱਕ ਵਿੰਡੋ ਆ ਗਈ ਜੀ। ਤੇ ਇੱਕ ਖਾਸ ਗੱਲ, ਕੋਠੀ ਦੇ ਵਿੱਚ ਵੈਂਟੀਲੇਸ਼ਨ, ਰੌਸ਼ਨੀ ਵਗੈਰਾ, ਹਵਾਦਾਰ ਕੋਠੀ ਆ, ਬਹੁਤ ਸੋਹਣੀ ਬਣਾਈ ਹੋਈ ਆ ਅੰਦਰੋਂ। ਤੇ ਆਹ ਦੇਖੋ, ਇੱਧਰੋਂ ਇੱਕ ਗੇਟ ਉੱਧਰ ਨੂੰ ਆ ਗਿਆ ਜੀ ਲੌਬੀ ਦੇ ਵਿੱਚੋਂ ਤੇ ਇੱਕ ਬੈੱਡਰੂਮ ਦੇ ਵਿੱਚ। ਹੁਣ ਆਪਾਂ ਬੈੱਡਰੂਮ ਦੇ ਵਿੱਚੋਂ ਬਾਹਰ ਚੱਲਦੇ ਹਾਂ, ਲੌਬੀ ਦੇ ਏਰੀਏ 'ਚ ਤੁਹਾਨੂੰ ਦਿਖਾਉਂਦੇ ਹਾਂ। ਤੇ ਹੁਣ ਆਪਾਂ ਲੈ ਕੇ ਚੱਲਦੇ ਹਾਂ ਤੁਹਾਨੂੰ ਉਹ ਪੌੜੀਆਂ ਦੇ ਥੱਲੇ ਜੋ ਏਰੀਆ ਬਣਾਇਆ ਹੋਇਆ, ਉਹ ਕਿਚਨ ਦੇ ਨਾਲ, ਉਹ ਤੁਹਾਨੂੰ ਦਿਖਾਉਣੇ ਆ। ਇਹਦੇ 'ਚ ਪੌੜੀਆਂ ਦੀ ਵੀ ਇੱਕ ਸਪੈਸ਼ਲ ਚੀਜ਼ ਕੀਤੀ ਹੈ, ਪੌੜੀਆਂ ਅਲੱਗ ਜਿਹੇ ਤਰੀਕੇ ਦੀਆਂ ਬਣਾਈਆਂ, ਸਟੈਪ ਬਹੁਤ ਚੌੜੇ ਦਿੱਤੇ ਆ ਤੇ ਉੱਚੇ ਘੱਟ ਨੇ, ਤੇ ਇਹਦੇ 'ਤੇ ਕੋਈ ਥੱਕਦਾ ਨਹੀਂ ਹੈਗਾ। ਤੇ ਮੇਰੇ ਭਰਾ ਨੇ ਕਿਸੇ ਨੇ ਪੌੜੀਆਂ ਚੜ੍ਹਾਉਣੀਆਂ, ਆਹ ਸਟਾਈਲ ਬਹੁਤ ਵਧੀਆ ਇਹਦੇ 'ਤੇ ਤੁਹਾਨੂੰ ਚੜ੍ਹ ਕੇ ਵੀ ਆਪਾਂ ਉੱਪਰ ਚੱਲਾਂਗੇ ਤੇ 1% ਵੀ ਚਾਹੇ ਇਹਦੇ 'ਤੇ 60-70 ਸਾਲ ਦਾ ਬਜ਼ੁਰਗ ਵੀ ਆਪਾਂ ਉੱਪਰ ਜਾ ਸਕਦਾ ਚੜ੍ਹ ਕੇ, ਥਕੇਵਾਂ ਨਹੀਂ ਆਉਂਦਾ 1% ਵੀ। ਤੇ ਇਹ ਨਹੀਂ ਹੈਗਾ ਵੀ ਪੌੜੀਆਂ ਚੜ੍ਹਦੇ ਚੜ੍ਹਦੇ ਦਮ ਚੜ੍ਹ ਜੂ। ਤੇ ਇੱਧਰ ਜੋ ਸਟੋਰ ਤੁਹਾਨੂੰ ਦਿਖਾਇਆ, ਇੱਕ ਛੋਟਾ ਜਿਹਾ ਰੂਮ, ਇਹਨੂੰ ਬਾਈ ਹੋਰੀ ਕਹਿੰਦੇ ਆਪਾਂ ਪੂਜਾ ਰੂਮ ਦੇ ਤੌਰ 'ਤੇ ਵੀ ਵਰਤ ਸਕਦੇ ਹਾਂ। ਇੱਕ ਵਾਰੀ ਪੌੜੀਆਂ ਦੇ ਥੱਲੇ ਆਪਾਂ ਆਪਸ਼ਨ ਰੱਖਤੀ ਇਹ। ਤੇ ਹੁਣ ਉੱਪਰ ਲੈ ਕੇ ਚੱਲਦੇ ਹਾਂ ਤੁਹਾਨੂੰ ਆਪਾਂ ਉੱਪਰਲੇ ਪਾਸੇ। ਤੁਸੀਂ ਧਿਆਨ ਮਾਰਿਓ, ਬਹੁਤ ਵਧੀਆ ਬਾਈ ਪਲੈਨਿੰਗ ਨਾਲ ਕੰਮ ਕੀਤਾ, ਸੋਹਣਾ ਕੰਮ ਹੋਇਆ ਹੋਇਆ ਸਾਰਾ। ਤੁਸੀਂ ਧਿਆਨ ਨਾਲ ਦੇਖੋ ਤੇ ਕਮੈਂਟਾਂ 'ਚ ਦੱਸਣਾ ਵੀ ਤੁਹਾਨੂੰ ਕੀ ਕੀ ਚੀਜ਼ ਵਧੀਆ ਲੱਗੀ ਤੇ ਕਿਵੇਂ ਲੱਗੀ ਇਹਦੀ ਫਰੰਟ ਲੁੱਕ। ਤੇ ਆਹ ਦੇਖੋ, ਆਪਾਂ ਪੌੜੀਆਂ ਚੜ੍ਹ ਰਹੇ ਹਾਂ ਇੱਧਰੋਂ, 1% ਵੀ ਮਹਿਸੂਸ ਨਹੀਂ ਹੋ ਰਿਹਾ ਵੀ ਆਪਾਂ ਪੌੜੀਆਂ ਦੇ ਇੰਨਾ ਉੱਪਰ ਜਾ ਰਹੇ ਹਾਂ। ਤੇ ਬਹੁਤ ਵਧੀਆ ਸਟੈਪ ਦਿੱਤੇ ਹੋਏ ਨੇ, ਵਧੀਆ ਤਰੀਕੇ ਨਾਲ ਪੌੜੀਆਂ ਬਣਾਈਆਂ ਹੋਈਆਂ ਨੇ। ਤੇ ਇਹਦੇ 'ਚ ਦਮ ਚੜ੍ਹਨ ਵਾਲੀ 1% ਵੀ ਗੱਲ ਨਹੀਂ। ਤੇ ਆ ਜਾਓ ਜੀ, ਆਪਾਂ ਉੱਪਰ ਵਾਲੇ ਪੋਰਸ਼ਨ 'ਤੇ ਆ ਗਏ। ਇੱਥੇ ਟਾਇਲ ਲੱਗੀ ਹੈ ਜੀ, ਜੋ ਕਿ 1.5 ਬਾਏ 2 ਦੇ ਪੀਸ ਲੱਗੇ ਹੋਏ ਨੇ। ਕੋਈ ਮਾੜਾ ਮੋਟਾ ਮੰਨ ਕੇ ਚੱਲੋ, ਇੱਦੂੰ ਵੱਡੀਆਂ ਵੀ ਆਉਂਦੀਆਂ ਨੇ, ਇੱਦੂੰ ਛੋਟੇ ਵੀ ਆਉਂਦੇ। ਬਹੁਤ ਸੋਹਣੇ ਤਰੀਕੇ ਦੀ ਟਾਇਲ ਲੱਗੀ ਹੈ, ਥੱਲੇ ਡੂੰਗਰੀ ਵਰਤੀ ਗਈ ਹੈ ਜੀ। ਇੱਧਰਲੇ ਪਾਸੇ ਆ ਗਿਆ ਜੀ, ਜੋ ਕਿ ਆਹ ਬਣਾਇਆ ਹੋਇਆ ਏਰੀਆ, ਇਹ ਸਿੰਪਲ ਇੱਟ ਨਾਲ ਬਣਾਇਆ ਹੋਇਆ। ਬਾਹਰਲੇ ਪਾਸੋਂ ਇੱਕ ਪਾਸੋਂ ਲੁੱਕ ਦਿੱਤੀ ਹੋਈ ਹੈ ਇਹਨੂੰ ਡੇਰਾ ਬੱਸੀ ਵਾਲੀ ਇੱਟ ਨਾਲ। ਤੇ ਜੋ ਆਹ ਗਲਾਈਆਂ ਦਿੱਤੀਆਂ ਨੇ ਜੀ ਇੱਥੋਂ, ਇਹਨਾਂ ਦੇ ਵਿੱਚ ਜਾਲੀ ਪੈਣੀ ਹੈ, ਜੋ ਕਿ ਨਕਸ਼ੇ ਦੇ ਵਿੱਚ ਹੈਗੀ, 3D model ਆ ਜਿਹੜਾ, ਉਹਦੇ ਵਿੱਚ ਗੋਲਾਈਆਂ ਦੇ ਵਿੱਚ ਜਾਲੀਆਂ ਲੱਗਣੀਆਂ, ਬਹੁਤ ਸੋਹਣੀ ਲੁੱਕ ਸਾਹਮਣੇ ਆਉਣੀ ਹੈ ਨਿਕਲ ਕੇ। ਐਂਡ ਤੇ ਇੱਕ ਵਾਰੀ ਜਿੰਨਾ ਕੰਮ ਹੋਇਆ ਆਪਾਂ ਤੁਹਾਨੂੰ ਦਿਖਾ ਰਹੇ ਹਾਂ। ਤੇ ਇਹਦੇ 'ਚ ਇੱਕ ਬੈੱਡਰੂਮ ਹੈ ਜੀ ਉੱਪਰਲੇ ਪਾਸੇ, ਇਹ ਵੀ ਬਹੁਤ ਖੁੱਲ੍ਹਾ ਹੈ। ਇਹਦੇ 'ਚ ਬੈੱਡਰੂਮ 13 ਬਾਈ 14, 14 ਬਾਈ 15 ਖੁੱਲ੍ਹੇ ਬੈੱਡਰੂਮ ਦਿੱਤੇ ਹੋਏ ਨੇ। ਉੱਪਰ ਵਾਲੇ ਪਾਸੇ ਆਹ ਬੈੱਡਰੂਮ ਆ ਗਿਆ ਜੀ, ਜੋ ਤੁਹਾਨੂੰ ਦਿਖਾ ਰਹੇ ਸੀ ਆਪਾਂ। ਥੱਲੋਂ ਦੋ ਵਿੰਡੋਆਂ ਦਿੱਤੀਆਂ ਹੋਈਆਂ ਨੇ ਤੇ ਇਹ ਵੀ ਬਹੁਤ ਸੋਹਣੀ ਲੁੱਕ ਦਿੰਦੀ ਹੈ ਚੀਜ਼। ਇਹਦੇ 'ਚ ਵੀ ਵਿੰਡੋਆਂ ਉੱਦਾਂ ਦੀਆਂ ਦਿੱਤੀਆਂ ਹੋਈਆਂ ਨੇ, ਬਹੁਤ ਖੁੱਲ੍ਹਾ ਬੈੱਡਰੂਮ ਹੈ। ਆਹ ਦੇਖੋ, ਇੱਕ ਵਾਸ਼ਰੂਮ ਅਟੈਚ ਹੈ ਜੀ, ਸੌਰੀ, ਬਾਹਰਲੇ ਪਾਸੇ ਇੱਕ ਵਾਸ਼ਰੂਮ ਆ ਗਿਆ, ਇੱਕ ਬੈੱਡਰੂਮ ਆ ਗਿਆ। ਇੰਨਾ ਕੁ ਏਰੀਆ ਯੂਜ਼ ਕਰਨ ਵਾਸਤੇ ਹੈਗਾ। ਤੇ ਬਾਈ ਹੋਰੀ ਕਹਿੰਦੇ ਵੀ ਛੋਟੀ ਫੈਮਿਲੀ 'ਚ ਆਏਗੀ, 3200 ਸਕੁਆਇਰ ਫੁੱਟ ਏਰੀਆ ਆਪਾਂ ਬਣਾਇਆ ਤਾਂ ਇੱਕ ਰੂਮ ਹੀ ਰੱਖਿਆ ਤੇ ਬਾਹਰੋਂ ਲੁੱਕ ਬਹੁਤ ਸੋਹਣੀ ਦਿੱਤੀ ਹੈ। ਥੱਲੇ ਬੈੱਡਰੂਮ ਵੀ ਦੋ ਨੇ, ਖੁੱਲ੍ਹੀ ਬਣਾਈ ਹੈ ਵਧੀਆ। ਤੇ ਖਰਚਾ ਵੀ ਦੇਖ ਦੇਖ ਕੀਤਾ, ਜਿੱਥੇ ਜਿੱਥੇ ਜਿਵੇਂ ਜਿਵੇਂ ਹੋਣਾ ਸੀ ਕੁਛ ਨਾ ਕੁਛ ਚੇਂਜ ਕੀਤੇ ਨੇ। ਤੇ ਇੱਕ ਵਾਰੀ ਤੁਸੀਂ ਆਪੇ ਨਿਗਾਹ ਮਾਰ ਲਓ। ਬਹੁਤ ਵਧੀਆ ਤਰੀਕੇ ਦੀ, ਬਹੁਤ ਸੋਹਣੇ ਤਰੀਕੇ ਨਾਲ ਬਣਾਈ ਹੈ ਜੀ, ਬਹੁਤ ਸਫਾਈ ਹੈ ਕੰਮ ਦੀ। ਤੇ ਆਹ ਦੇਖੋ ਬਾਹਰਲੇ ਪਾਸੇ ਲੁੱਕ। ਤੇ ਵੀਡੀਓ ਨੂੰ ਸ਼ੇਅਰ ਕਰ ਦਿਓ ਜੀ, ਅੱਗੇ ਤੋਂ ਆਪਾਂ ਤੁਹਾਡੇ ਵਾਸਤੇ ਨਵੀਆਂ ਕੋਠੀਆਂ ਹਵੇਲੀਆਂ ਲੈ ਕੇ ਆਉਂਦੇ ਰਵਾਂਗੇ। ਤੇ ਆਪਣੇ ਪੇਜ ਨੂੰ ਜ਼ਰੂਰ ਫੋਲੋ ਕਰਿਓ, ਫੇਸਬੁੱਕ ਪੇਜ ਨੂੰ ਤੇ YouTube channel ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ, ਤਾਂ ਜੋ ਆਪਾਂ ਤੁਹਾਨੂੰ ਇਦਾਂ ਦੀਆਂ ਕੋਠੀਆਂ ਹਵੇਲੀਆਂ ਤੁਹਾਨੂੰ ਦਿਖਾਉਂਦੇ ਰਹੀਏ। ਤੇ ਕਮੈਂਟਾਂ 'ਚ ਜ਼ਰੂਰ ਦੱਸਣਾ ਜੀ ਕਿਵੇਂ ਲੱਗੀ ਇਹ, ਤੇ ਵੀਡੀਓ ਨੂੰ ਸ਼ੇਅਰ ਕਰ ਦਿਓ। ਧੰਨਵਾਦ ਜੀ।